ਗੁਰੂ ਪਿਆਰਿਓ, ਜੇਕਰ ਤੁਸੀਂ ਦੇਸ਼ ਦੀਆਂ ਧੀਆਂ, ਭੈਣਾਂ, ਮਾਤਾਵਾਂ, ਬੇਟੀਆਂ ਨੂੰ ਸੁਰੱਖਿਅਤ ਕਰਨਾ ਚਾਹੁੰਦੇ ਹੋ ਜਾਂ ਰੱਖਣਾ ਚਾਹੁੰਦੇ ਹੋ, ਕਿਰਪਾ ਕਰਕੇ ਇਹ ਵੀਡੀਓ ਜ਼ਰੂਰ ਸੁਣਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੋ ਸਕਦਾ ਤੁਹਾਡਾ ਇਹ ਵੀਡੀਓ ਨੂੰ ਇੱਕ ਸ਼ੇਅਰ ਸਾਡੀਆਂ ਧੀਆਂ, ਭੈਣਾਂ, ਮਾਤਾਵਾਂ, ਬੇਟੀਆਂ ਦੀ ਇੱਜ਼ਤ ਦੀ ਹਿਫਾਜ਼ਤ ਹੋਵੇ। ਪਿਛਲੇ ਦਿਨੀ ਸਾਡੇ ਦੇਸ਼ ਦੀ ਬੇਟੀ, ਜਿਸ ਦੇ ਨਾਲ ਹੋਈ ਦਰਿੰਦਗੀ ਨੇ ਇਕੱਲੇ ਭਾਰਤ ਨੂੰ ਨਹੀਂ, ਪੂਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਭਾਰਤ ਦੇ ਕਲਕੱਤੇ ਦੇ ਵਿੱਚ ਹੋਇਆ ਕੀ। ਡਾਕਟਰ ਮੋਮਿਤਾ ਦੇਵਨਾਥ ਜੀ ਨਾਲ ਜੋ ਬਲਾਤਕਾਰ ਹੋਇਆ, ਉਹ ਜ਼ੁਲਮ ਦੀਆਂ ਸਭ ਹੱਦਾਂ ਪਾਰ ਕਰ ਚੁੱਕੇ ਦੋਸ਼ੀਆਂ ਵੱਲੋਂ ਇਹ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਿੱਥੇ ਦੇਸ਼ ਨੇ ਹਮਦਰਦੀ ਪ੍ਰਗਟਾਈ ਹੈ, ਕੈਂਡਲ ਮਾਰਚ ਕੱਢੇ ਨੇ, ਉਹਨਾਂ ਦੇ ਪਿਤਾ ਅਤੇ ਮਾਤਾ ਜੀ ਨੂੰ ਜਾ ਕੇ ਹੌਸਲਾ ਦਿੱਤਾ। ਮੈਂ ਇੱਥੇ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਅਸੀਂ ਦੇਸ਼ ਦੇ ਵਿੱਚੋਂ ਬਲਾਤਕਾਰ ਰੋਕਣੇ ਨੇ, ਅਜਿਹੀਆਂ ਘਟਨਾਵਾਂ ਰੋਕਣੀਆਂ ਨੇ, ਤਾਂ ਸਾਨੂੰ ਇਕਜੁੱਟ ਹੋ ਕੇ ਭਾਰਤੀ ਸੰਵਿਧਾਨ ਦਾ ਆਰਟੀਕਲ 15 ਕਲੋਜ਼ ਤੀਜਾ ਦੇਸ਼ ਦੇ ਉੱਤੇ ਲਾਗੂ ਕਰਵਾਉਣਾ ਪਏਗਾ। ਕੀ ਹੈ ਭਾਰਤੀ ਸੰਵਿਧਾਨ ਦੇ ਆਰਟੀਕਲ 15 ਅਤੇ ਕਲੋਜ਼ ਤੀਜੇ ਵਿੱਚ, ਜਿਹੜਾ ਦੇਸ਼ ਦੇ ਵਿੱਚ ਹੋ ਰਹੀਆਂ ਘਟਨਾਵਾਂ ਨੂੰ ਰੋਕ ਸਕਦਾ ਹੈ? ਇਸ ਵਿੱਚ ਲਿਖਿਆ ਹੈ ਕਿ ਭਾਰਤ ਦੇ ਵਿੱਚ ਜਿਹੜੀਆਂ ਔਰਤਾਂ ਨੇ ਅਤੇ ਬੱਚੇ ਨੇ, ਉਹਨਾਂ ਲਈ ਵਿਸ਼ੇਸ਼ ਕਾਨੂੰਨ ਬਣਾਇਆ ਜਾ ਸਕਦਾ ਹੈ। ਤੇ ਆਪਾਂ ਕਿਉਂ ਨਾ ਸਾਰੇ ਇਕੱਠੇ ਹੋਈਏ, ਖਾਸ ਕਰਕੇ ਸਾਡੀਆਂ ਮਾਤਾਵਾਂ, ਧੀਆਂ, ਭੈਣਾਂ, ਬੇਟੀਆਂ ਕਿਉਂ ਨਾ ਇਹ ਇਕੱਠੀਆਂ ਹੋਣ। ਜਿਹੜੇ ਮਾਵਾਂ, ਧੀਆਂ, ਭੈਣਾਂ, ਬੇਟੀਆਂ ਨੂੰ ਆਪਣੀਆਂ ਧੀਆਂ, ਮਾਵਾਂ, ਭੈਣਾਂ, ਬੇਟੀਆਂ ਸਮਝਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਾਥ ਦਿਓ। ਭਾਰਤ ਦੇਸ਼ ਦੇ ਵਿੱਚ ਆਰਟੀਕਲ 15 ਕਲੋਜ਼ ਤੀਜੇ ਦੇ ਅਨੁਸਾਰ ਅਸੀਂ ਅਜਿਹਾ ਕਾਨੂੰਨ ਬਣਾਈਏ ਜਿਵੇਂ ਫੋਰਨ ਕੰਟਰੀਆਂ ਦੇ ਵਿੱਚ, ਖਾਸ ਕਰਕੇ ਸਾਊਦੀ ਅਰਬ ਦੇ ਵਿੱਚ ਬਣਿਆ ਨਾ, ਕਿਤੇ ਜਦੋਂ ਉੱਥੇ ਕੋਈ ਬਲਾਤਕਾਰ ਹੁੰਦਾ ਤਾਂ ਬਲਾਤਕਾਰੀ ਨੂੰ ਚੌਂਕ ਦੇ ਵਿੱਚ ਲਿਆ ਕੇ ਗਰਦਨ ਲਾਹ ਦਿੱਤੀ ਜਾਂਦੀ ਹੈ, ਸਿਰ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ, ਫਾਂਸੀ ਦੇ ਤਖਤੇ ਤੇ ਲਟਕਾ ਦਿੱਤਾ ਜਾਂਦਾ ਚੌਂਕ ਦੇ ਵਿੱਚ ਲਿਆ ਕੇ, ਕਿ ਕੋਈ ਵੀ ਦੇਸ਼ ਦੇ ਵਿੱਚ ਅੱਗੇ ਤੋਂ ਅਜਿਹੀ ਘਟਨਾ ਨਾ ਹੋਵੇ। ਪਰ ਸਾਡੇ ਦੇਸ਼ ਦੇ ਵਿੱਚ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ ਜੋ ਅਖਬਾਰ ਦੇ ਵਿੱਚ ਪੜ੍ਹਦੇ ਹਾਂ, ਕਿੰਨੀਆਂ ਘਟਨਾਵਾਂ ਹੁੰਦੀਆਂ ਨੇ ਜੋ ਸਾਨੂੰ ਪਤਾ ਹੀ ਨਹੀਂ ਲੱਗਦੀਆਂ। ਤੇ ਗੁਰੂ ਪਿਆਰਿਓ, ਜੇ ਅਸੀਂ ਆਪਣੀਆਂ ਧੀਆਂ, ਭੈਣਾਂ, ਮਾਤਾਵਾਂ, ਬੇਟੀਆਂ, ਬੱਚੀਆਂ ਨੂੰ ਸੁਰੱਖਿਅਤ ਕਰਨਾ ਚਾਹੁੰਦੇ ਹਾਂ, ਬੱਚਿਆਂ ਨੂੰ ਸੁਰੱਖਿਅਤ ਕਰਨਾ ਚਾਹੁੰਦੇ ਹਾਂ, ਤਾਂ ਭਾਰਤੀ ਸੰਵਿਧਾਨ ਦਾ ਆਰਟੀਕਲ 15 ਕਲੋਜ਼ ਤੀਜਾ, ਇਸ ਦੇ ਤਹਿਤ ਇਹੋ ਕਾਨੂੰਨ ਬਣਾਇਆ ਜਾਵੇ ਕਿ ਜਿਹੜਾ ਕੋਈ ਦੇਸ਼ ਦੇ ਵਿੱਚ ਬਲਾਤਕਾਰ ਕਰਦਾ ਹੈ, ਦੋਸ਼ੀ ਪਾਇਆ ਜਾਂਦਾ ਹੈ, ਕਾਰਵਾਈ ਦੇ ਅਨੁਸਾਰ ਤਾਂ ਉਸ ਨੂੰ ਚੌਂਕ ਦੇ ਵਿੱਚ ਖੜ੍ਹਾ ਕੇ ਉਹਦੀ ਗਰਦਨ ਉਤਾਰ ਦਿੱਤੀ ਜਾਵੇ, ਉਹਦੇ ਸਿਰ ਵਿੱਚ ਗੋਲੀ ਮਾਰ ਦਿੱਤੀ ਜਾਵੇ, ਉਹਨੂੰ ਕ੍ਰੇਨ ਤੇ ਫਾਂਸੀ ਦਿੱਤੀ ਜਾਵੇ, ਪੁੱਠਾ ਲਮਕਾ ਕੇ ਉਹਦੇ ਟੋਟੇ ਟੋਟੇ ਕਰ ਦਿੱਤੇ ਜਾਣ। ਅਜਿਹਾ ਕਾਨੂੰਨ ਬਣਵਾਇਆ ਜਾਵੇ। ਇਹ ਅਸੀਂ ਬਣਵਾ ਸਕਦੇ ਹਾਂ ਕਿਉਂਕਿ ਭਾਰਤੀ ਸੰਵਿਧਾਨ ਇਹ ਸਾਨੂੰ ਅਧਿਕਾਰ ਦਿੰਦਾ। ਪੂਰੇ ਦੇਸ਼ ਨੇ ਹਮਦਰਦੀ ਪ੍ਰਗਟਾਈ ਹੈ। ਕੱਲ੍ਹ ਸਾਡੇ ਵੱਡੇ ਵੀਰ Bhai Amritpal Singh Mehron ਜੀ, ਜਿਹੜੇ ਡਾਕਟਰ ਮੋਮਿਤਾ ਦੇਵਨਾਥ ਜੀ ਦੇ ਪਿਤਾ ਜੀ ਨੂੰ ਮਿਲੇ, ਮਾਤਾ ਜੀ ਨੂੰ ਮਿਲੇ, ਹੌਸਲਾ ਦਿੱਤਾ ਤੇ ਉਹਨਾਂ ਦੇ ਪਿਤਾ ਜੀ ਨੇ ਆਖਿਆ ਕਿ ਸੁਣਿਆ ਸੀ ਸਿੱਖ ਦੁੱਖ ਦੇ ਸਮੇਂ ਆ ਕੇ ਖੜ੍ਹਦੇ ਨੇ, ਪਰ ਅੱਜ ਵੇਖ ਵੀ ਲਿਆ ਕਿ ਇਹ ਦੁੱਖ ਦੇ ਸਮੇਂ ਵਿੱਚ ਆਉਂਦੇ ਨੇ। ਗੁਰੂ ਪਿਆਰਿਓ, ਮੈਂ ਵੀ ਇੱਕ ਸਿੱਖ ਹੋਣ ਦੇ ਨਾਤੇ, ਗੁਰੂ ਪਾਤਸ਼ਾਹ ਜੀ ਦਾ ਨਿਮਾਣਾ ਜਿਹਾ ਸੇਵਕ ਹੋਣ ਦੇ ਨਾਤੇ ਇਹ ਬੇਨਤੀ ਸਾਰਿਆਂ ਨੂੰ ਕਰਨਾ ਚਾਹੁੰਦਾ ਕਿ ਆਓ ਆਪਾਂ ਅਜਿਹਾ ਕਾਨੂੰਨ ਬਣਵਾਈਏ ਜਿਸ ਦੇ ਤਹਿਤ ਕੋਈ ਦੋਸ਼ੀ ਪਾਇਆ ਜਾਂਦਾ, ਉਹ ਟੈਸਟ ਦੇ ਪ੍ਰਕਿਰਿਆ ਜੋ ਹੁੰਦੀ ਆ ਉਹਦੇ ਅਨੁਸਾਰ ਦੋਸ਼ੀ ਪਾਇਆ ਜਾਂਦਾ ਤਾਂ ਉਸ ਨੂੰ ਸ਼ਰੇਆਮ ਚੌਂਕ ਦੇ ਵਿੱਚ ਕਤਲ ਕਰ ਦਿੱਤਾ ਜਾਵੇ, ਮਾਰ ਦਿੱਤਾ ਜਾਵੇ, ਤਾਂ ਜੋ ਦੇਸ਼ ਦੇ ਵਿੱਚ ਕੋਈ ਵੀ ਅਜਿਹੀ ਘਟਨਾ ਨਾ ਹੋਵੇ। ਅਗਰ ਵੀਡੀਓ ਦੇ ਵਿੱਚ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਜਾਣਕਾਰੀ ਭਾਰਤੀ ਸੰਵਿਧਾਨ ਦੇ ਅਨੁਸਾਰ ਦਿੱਤੀ ਗਈ ਹੈ। ਜੇ ਭਾਰਤੀ ਸੰਵਿਧਾਨ ਦਾ ਆਰਟੀਕਲ 15 ਕਲੋਜ਼ ਤੀਜਾ ਬਣਵਾ ਕੇ ਅਸੀਂ ਲਾਗੂ ਕਰਵਾ ਲੈਂਦੇ ਹਾਂ, ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਸੁਰੱਖਿਅਤ ਹੋਣਗੀਆਂ। ਧੀਆਂ ਭੈਣਾਂ ਵੱਲ ਵੇਖਣੀ ਤਾਂ ਬੜੀ ਦੂਰ ਦੀ ਗੱਲ ਹੈ, ਉਹਨਾਂ ਦੀ ਹਵਾ ਵੱਲ ਵੀ ਕੋਈ ਬਲਾਤਕਾਰੀ ਵੇਖ ਨਹੀਂ ਸਕਦਾ। ਕਰ ਦਿਓ ਵੀਡੀਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।